ਮੇਰਾ ਨਾਮ ਇਸ ਸੁਖਨਾਮ ਸਿੰਘ ਪਾਟਿਆ ਜੀ ਕਿੱਥੋਂ ਦੇ ਰਹੇ ਨਾ ਮਰੇ ਦੀ ਕੀ ਗੱਲ ਲਗੀ ਗਲੀ ਰਾਈਆਂ ਦਾ ਮਰੇਨ ਵਾਲਾ ਜੀ ਗਲੀ ਰਾਈਆਂ ਬੱਕਰਵਾਨਾ ਬਾਜ਼ਾਰ ਮਾਸਿੰਗ ਗੇਟ ਕੀ ਮੁਸ਼ਕਲ ਆ ਰਹੀ ਹੈ ਅੱਜ ਜੀ 1 ਮਹੀਨਾ ਹੋ ਗਿਆ ਜੀ ਜੇ ਕਾਉਂਸਲਰ ਨੂੰ ਫੋਨ ਕਰੀਦਾ ਤੇ ਉਹ ਵੀ ਕਹਿੰਦਾ ਜੀ ਬਸ ਜੀ ਤੁਹਾਡਾ ਸ਼ਾਮ ਤੱਕ ਮਸਲਾ ਹੱਲ ਹੋ ਜਾਏਗਾ ਜੀ ਐਮਐਲਏ ਸਾਹਿਬ ਨੂੰ ਫੋਨ ਕਰੀਦਾ ਤੇ ਉਹ ਵੀ ਕਹਿੰਦਾ ਜੀ ਤੁਹਾਡਾ ਬਾਜੀ 1 ਦੇ ਦਿਨ ਤੇ ਮਸਲਾ ਹੱਲ ਹੋ ਜਾਏਗਾ 1 ਮਹੀਨੇ ਦੇ ਉਤੋਂ ਇਹੀ ਕੁਝ ਸੁਣਨ ਨੂੰ ਆ ਰਿਹਾ ਵਾ ਮਸਲਾ ਹੱਲ ਕੋਈ ਨਹੀਂ ਹੋਇਆ ਨਾ ਕੋਈ ਆਉਂਦਾ ਕੰਮ ਕਰਨ ਵਾਸਤੇ ਦੇ ਨਾ ਕੁਛ ਗੰਦਾ ਗੰਦਾ ਸੀਵਰੇਜ ਦਾ ਪਾਣੀ ਆ ਰਿਹਾ ਬੋਦਣਾ ਤੁਹਾਡੇ ਉਹਨੇ ਸੰਮੁਖ ਕਰ ਦਿੰਨੇ ਆ ਜਿਹੜਾ ਗਟਨਾ ਦਾ ਪਾਣੀ ਆਉਂਦਾ ਵਾ ਪੀਣ ਵਾਸਤੇ ਬਿਲਕੁਲ ਕੋਈ ਇੱਕ ਪੈਸਾ ਜਿਹੜੀ ਇਹ ਸੁਣਵਾਈ ਨਹੀਂ ਹੋ ਰਹੀ ਸਾਰਾ ਇਲਾਕਾ ਬਹੁਤ ਮਜਬੂਰ ਹੋਇਆ ਜਾਵਾ ਘਾਰ ਕੇ ਜਿਹੜਾ ਵਾ ਮੀਡੀਆ ਨੂੰ ਸੱਦ ਕੇ ਤੇ ਮੀਡੀਆ ਹਸਾਰਾ ਲੈਣਾ ਪਿਆ ਵਾ ਇਹਨਾਂ ਦੇ ਕੰਨਾਂ ਤੱਕ ਗੱਲ ਪਹੁੰਚਾਣ ਵਾਸਤੇ ਸਾਰੇ ਇਹ 58 ਨੰਬਰ ਵਾਰਡ ਹੈਗੀ ਹੈ ਜੀ ਸਾਰਾ ਸਾਡੇ ਕਾਰਨ ਕੀ ਸਮਝਦੇ ਕੀ ਇਸ ਦੇ ਲੋਟਾ ਇਸ ਨੂੰ ਮਾਈਲੀ ਹੋ ਰਹੀ ਹੈ ਕਾਰਨ ਇਹੀ ਹੈ ਜੀ ਇਹਨਾਂ ਦੀਆਂ ਨਗਾਲੀਆਂ ਹੈਗੀਆਂ ਵਾ ਆਪ ਸਰਕਾਰ ਦੀਆਂ ਜਿਹੜੀਆਂ ਨਗਾਲੀਆਂ ਹੈਗੀਆਂ ਵਾ ਇਹ ਕੋਈ ਜਿਹੜਾ ਵਾ ਕੰਮ ਕਰਕੇ ਰਾਜੀ ਨਹੀਂ ਹੈਗੇ ਬਿਲਕੁਲ ਤਿੰਨ ਸਾਲ ਹੋ ਗਏ ਕੌਂਸਲਰ ਸਾਹਿਬ ਨੂੰ ਮਿਲੇ ਉਹਨਾਂ ਨੇ ਕੌਂਸਲਰ ਸਾਹਿਬ ਨੂੰ ਮਿਲੇ ਬਸ ਸਾਨੂੰ ਲਾਲੀ ਪਪ ਦਿੰਦੇ ਨੇ ਵੀ ਸ਼ਾਮ ਤੱਕ ਕੰਮ ਹੋ ਜਾਏਗਾ ਕੱਲ ਤੱਕ ਕੰਮ ਹੋ ਜਾਏਗਾ ਪਰਸੋਂ ਤੱਕ ਕੰਮ ਹੋ ਜਾਏਗਾ ਇੱਕ ਮਹੀਨਾ ਹੋ ਗਿਆ ਬਿਲਕੁਲ ਕੋਈ ਕੰਮ ਨਹੀਂ ਹੋਇਆ ਜੀ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਡੱਦਾ ਬਿਲਕੁਲ ਇੱਕ ਮਹੀਨੇ ਤੋਂ ਲਗਾਤਾਰ ਪਹਿਲੇ ਇਹਨਾਂ ਨੇ ਆਖਿਆ ਸੀ ਜੀ ਜਿਹੜੀ 40 ਘੋਆਂ ਦਾ ਸਪਲਾਈ ਹੈਗੀ ਆ ਜੀ ਉਹਦੇ ਵਿੱਚ ਦੇਖਣ ਪਿਆ ਹੋਆ ਉਹ ਬੰਦ ਹੈਗੀ ਆ ਉਹ ਤੁਹਾਡੀ 2-3 ਦਿਨਾਂ ਚ ਠੀਕ ਹੋ ਜਾਏਗੀ ਆਪਾਂ ਕਹਾਂ ਚਲੋ ਠੀਕ ਹੈ ਜੀ ਇੱਕ ਹਫਤਾ ਇੰਤਜ਼ਾਰ ਕੀਤਾ ਇਹਨਾਂ ਨੇ ਕਿਹਾ ਨਹੀਂ ਜੀ ਉਹ ਦੀ ਉਹ ਹੋ ਰਹੀ ਹੈ ਜੀ ਅੱਗੇ ਦੂਜੇ ਟੀਬਲ ਤੋਂ ਦੇ ਦਿੰਦੇ ਉਹ ਵੀ ਨਹੀਂ ਹੁਣ ਬਿਲਕੁਲ ਬੋਤਲਾਂ ਤੁਹਾਡੇ ਕੋਲ ਹੈਗੀਆਂ ਗੰਦੇ ਪਾਣੀ ਦੀ ਆ ਵੇਖ ਲਵੋ ਜੀ ਹੋਰ ਤਾਂ ਹੋਰ ਹੀ ਬੋਦਲ ਵਖਾਦੇ ਬਿਲਕੁਲ ਕਾਲਾ ਪੱਕਾ ਵਾਲਾ ਪਾਣੀ ਆ ਰਿਹਾ ਸੀਵਰੇਜ ਦਾ ਗਾਰ ਵਾਲਾ ਗੰਦਾ ਪਾਣੀ ਆ ਰਿਹਾ ਬਿਲਕੁਲ ਤੇ ਮੇਰੇ ਵਪਾਈ ਪਾਣੀ ਆਪਣੇ ਸਿਹਤ ਵਾਸਤੇ ਜਿਆਦਾ ਜ਼ਰੂਰੀ ਹੈ ਰੋਟੀ ਨਾਮਲੇ ਪਾਣੀ ਜ਼ਰੂਰੀ ਹੈ ਪਾਣੀ ਤੇ ਵੇਖੋ ਜੀ ਬਿਲਕੁਲ ਇੱਕ ਪਾਸੇ ਤੇ ਕਹਿੰਦੇ ਨੇ ਜੀ ਸਾਫ ਸਫਾਈ ਦਾ ਧਿਆਨ ਰੱਖੋ ਐ ਸਾਹਮਣੇ ਝਾਤੀ ਮਾਰ ਲਓ ਕੂੜੇ ਦੇ ਢੇਰ ਕੋਈ ਇੱਥੇ ਜਿਹੜਾ ਕੂੜਾ ਚੁੱਕਣ ਵਾਲੀ ਗੱਡੀ ਨਹੀਂ ਆ ਰਹੀ ਕੋਈ ਇੱਥੇ ਝਾੜੂ ਮਾਰਨ ਵਾਲਾ ਨਹੀਂ ਆ ਰਿਹਾ ਕੋਈ ਇੱਥੇ ਸਫਾਈ ਵਾਲਾ ਨਹੀਂ ਆ ਰਿਹਾ ਪਾਣੀ ਤੁਹਾਡੇ ਸਾਹਮਣੇ ਹੈਗਾ ਜਿਹੜਾ ਪਾਣੀ ਹੈਗਾ ਵਾ ਇਹਦੇ ਨਾਲ ਹੱਥ ਧੋਣ ਤੋਂ ਹੀ ਹੁੰਦੇ ਆਪਣੇ ਆਪ ਨੂੰ ਆਪਣੇ ਸਰੀਰ ਕੋਲੋਂ ਬੋ ਆਉਣ ਲੱਗ ਪਈ ਵੀ ਜਿਵੇਂ ਗਟਰ ਦੇ ਵਿੱਚ ਹੀ ਬੈਠੇ ਹੋਏ ਆਏ ਇਸ ਤਰ੍ਹਾਂ ਦੀ ਮੰਗ ਕੀ ਕਰਦੇ ਪ੍ਰਸ਼ਾਸਨ ਮੰਗ ਇਹ ਹੀ ਕਰਨਿਆਂ ਜੀ ਸਾਡੀ ਜਿਹੜੀ ਇਹ ਸੁਲਵਾਈ ਕਰੋ ਸਾਨੂੰ ਸਾਫ਼ ਪਾਣੀ ਦਿਓ ਪੀਣ ਵਾਸਤੇ ਪਾਣੀ ਜਿਹੜਾ ਵਾ ਸਾਫ਼ ਬਿਲਕੁਲ ਹੋਣਾ ਚਾਹੀਦਾ ਵਾ ਨਹੀਂ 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 ਨਸ਼ ਕਰਤੀ ਹੈ ਮੈਸ ਸਫ ਹੈ ਰਹੀ ਹੈ گاਵਾ ਜੀ ਅਸੀਂ ਚੌਕ ਦੇ ਵਿੱਚ ਜਾ ਕੇ ਧਰਨੇ ਲਗਾਵਾਂਗੇ ਨੈਸਾ ਸਾਬ ਇਹ ਹੀ ਮੈਂ ਜਦੋਂ ਨਹੀਂ ਸਾਰੇ ਪਾਸੇ ਹੋਏਗਾ ਪਰ ਇਹ ਵਾਰ ਚੌਂਕ ਦੇ ਵਿੱਚ ਬਹਿ ਕੇ ਧਰਨੇ ਜਿਹੜੇ ਲਾਵਾਂਗੇ ਪੂਰੀ ਤਰ੍ਹਾਂ ਜਿਹੜਾ ਵਾ ਇਹਨਾਂ ਦੇ ਜਿਹੜਾ ਵਾ ਬੰਦ ਕਰਾਂਗੇ ਵੀ ਸਾਰਾ ਕੁਝ ਠੀਕ ਨਾ ਮਾਪਨ ਸ਼ਾਰਦਾ ਸ਼ਰਮਾ ਕੀ ਗੱਲਬਾਤ ਹੋ ਰਹੀ ਹੈ ਪਾਣੀ ਇੱਕ ਮਹੀਨੇ ਤੋਂ ਸਾਡਾ ਬਹੁਤ ਗੰਦਾ ਆਂਦਾ ਨਹੀਂ ਜਿਵੇਂ ਪੋਟੀ ਹੁੰਦੀ ਹੈ ਨਾ ਸਦਾ ਪਾਣੀ ਆਂਦਾ ਕਿਹੜਾ ਲੱਗਾ ਜੀ ਤੇ ਇਹ ਮਾਨਸਿੰਘ 게ਟ ਮਾਨਸਿੰਘ 게ਟ ਤੋਂ ਪਾਣੀ ਜਾਂਦਾ ਮਹੀਨਾ ਹੋ ਗਿਆ ਪੂਰਾ ਤੁਸੀਂ ਕੰਪਲੇਨ ਲਖਾਈ ਲਖਾਈ ਵੀ ਪਰ ਸੁਣਾਈ ਕੁਛ ਨਹੀਂ ਹੁੰਦੀ ਸੁਨਾਈ ਕੁਛ ਨਹੀਂ ਹੁੰਦੀ ਕੀ ਕਾਰਨ ਕੀ ਕਾਦੀ ਗੱਲੋਂ ਕਹਿੰਦੇ ਕਹਿੰਦੇ ਹੋਏਗਾ ਠੀਕ ਹੋਏਗਾ ਬੋਰ ਵੀ ਕਰਾਇਆ ਬੋਲ ਰਹਾ ਇਥੇ ਫਰਕ ਨਹੀਂ ਪੈਂਦਾ ਲਾਰੇ ਲਾਈ ਜਾਂਦੇ ਨੇ ਬਸ ਕੋਈ ਫਰਕ ਨਹੀਂ ਆ ਤੇ ਬੱਚੇ ਸਾਡੇ ਬਿਮਾਰ ਪੈਂਦੇ ਕਿੰਨੀ ਕੁ ਜਰਾ ਹੀ ਮੋਟਰ ਚਲਾ ਚਲਾ ਕੇ ਪਾਣੀ ਸਹੀ ਕਰਾਂਗੇ ਬੱਚੇ ਬਿਮਾਰ ਪੈ ਜਾਂਦੇ ਪਏ ਨੇ ਜੇ ਬੁਰਸ਼ ਕਰਨੇ ਤੇ ਉਲਟੀ ਆਲੂ ਪੈਂਦੀਆਂ ਨੇ ਤੇ ਕੀ ਕਰੀਏ ਵੀ ਆਪੇ ਦੱਸੋ ਤੁਸੀਂ ਸਹੀ ਕਰੋਗੇ ਜਾਂ ਕਿਆ ਦਿਨ ਇਹ ਕਰਦਾਂਗੇ ਠੀਕ ਕਰਦਾਂਗੇ ਨਾ ਠੀਕ ਹੁੰਦਾ ਨਾ ਕੁਝ ਮੀਟਰ ਦੇ ਮੀਟਰ ਸਾਡੇ ਥੱਲੇ ਲਟਕ ਕੇ ਜਾਂਦੇ ਪਏ ਨੇ ਉਹਦੀ ਕੰਪਲੀਟ ਕਰਾਈ ਏ ਉਹ ਵੀ ਨਹੀਂ ਕੋਈ ਸਹੀ ਕਰਨ ਅਗਰ ਦੂਜੇ ਦਿਨ ਟਰੱਕ ਵਾਲੇ ਤਾਰਾ ਤੋੜ ਜਾਂਦੇ ਨੇ ਜਿਹੜੇ ਜਿਹੇ ਟਰੱਕ ਵਾਲੇ ਤੋੜ ਜਾਂਦੇ ਤਾਰਾ ਤੇ ਕਿੰਨੇ ਕੁ ਦਿਨ ਲੋਕੀ ਪਾਏ ਖਰਚ ਕਰਦੇ ਰਹਿ ਗਏ ਮਾਰਾ ਵੱਧਾ ਵੇ ਕੋਈ ਕਮਾਈ ਕਰਕੇ ਖਾਣਾ ਕਿ ਕਿੱਥੋਂ ਕਰੇ ਐ ਬਾਟ ਸਾਢੇ 25 ਜੀ ਜੀ ਤੁਹਾਡਾ ਨਾਮ ਫਰਮਾਈ ਹੋਈ ਅਗਲਾ ਟਿਕਟ ਕੀ ਹੈ ਜੀ ਸਟੱਪ ਸਾਡਾ ਇਹ ਕਿ ਸਾਡਾ ਸੁਣਾਈ ਹੋਵੇ ਪਾਣੀ ਸਾਹਨ ਸਾਫ ਮਿਲੇ ਸਾਡਾ ਮੀਟਰ ਵੀ ਸਹੀ ਤਰ੍ਹਾਂ ਗਲੀ ਜੇ ਲੱਗਣ ਇਹ ਨਹੀਂ ਸੁਣਵਾਈ ਹੋਈ ਅਗਲਾ ਟਿਕਟ ਹੋਣਾ ਗੱਲਾ ਸਟੱਪ ਹੈ ਮੇਰਾ ਹੀ ਧਿਆਨ ਰੱਖਾਂਗੇ ਹੋਰ ਕੀ ਕਰਾਂਗੇ ਬਸ ਜੀ ਸਾਡੀ ਮੇਰਾ ਨਾਮ ਦਰਸ਼ਨਾ ਵੇਦੀ ਕੀ ਪ੍ਰੋਬਲਮ ਆ ਰਹੀ ਕਿਹੜੇ ਟਟ ਪ੍ਰੋਬਲਮ ਜੀ ਸਾਰਾ ਇਥੇ ਪਾਣੀ ਬਿਲਕੁਲ ਗੰਦਾ ਆ ਰਿਹਾ ਉਹਨ ਸਮਰਤੀ ਵੱਲੋਂ ਨਾਲ ਨੇ ਲਗਵਾਇਆ ਪਰ ਅਜੇ ਕੰਪਲੀਟ ਨਹੀਂ ਹੋਇਆ ਸਾਰੇ 마을 ਲਾਵਾਸੀ ਜਿਹੜੇ ਨੇ ਸਾਰੇ ਹੀ ਪਰੇਸ਼ਾਨ ਨੇ ਇਸ ਚੀਜ਼ ਤੋਂ ਤੇ ਕਿੰਨੀ ਵਾਰੀ ਇਸ ਚੀਜ਼ ਦੀਆਂ ਕੰਪਲੇਂਟਾਂ ਕੀਤੀਆਂ ਫਿਲਹਾਲ ਅਜੇ ਕੋਈ ਹੱਲ ਕਿੰਨੇ ਦਿਨ ਤੋਂ ਪਾਣੀ ਦਿੱਤਾ ਇੱਕ ਮਹੀਨੇ ਦਾ ਕਰੀਬ ਹੋ ਹੀ ਗਿਆ ਠੀਕ ਹੈ ਬੋਤਲ ਸਾਹਮਣੇ ਮੈਮ ਨੇ ਮੇਰੇ ਸਾਹਮਣੇ ਜਲ ਹਾਂਜੀ ਹਾਂਜੀ ਉਹ ਕਰਦੇ ਨੇ ਹੱਲ ਕਰਦੇ ਨੇ ਉਹ ਠੀਕ ਚੱਲ ਰਿਹਾ ਹਾਂਜੀ ਉਹਨਾਂ ਨੇ ਆਸ਼ਵਾਸਨ ਦਿਵਾਇਆ ਕਿ ਠੀਕ ਕਰਨਗੇ ਹੋਏਗਾ ਠੀਕ ਪਰ ਹੋਇਆ ਨਹੀਂ ਹਾਂ ਹੁਣ ਮਾਨ ਕੀ ਕਰਦੇ గా అను పా